ਉਹ ਗੱਲ ਸੁਣਨੀ।
ਕੀ ਹੋ ਗਿਆ ਜੀ?
ਆ ਬਟੂਏ ਚੋਂ ਪੈਸੇ ਕਿਹਨੇ ਕੱਢਿਆ? ਨਾ ਹੁਣ ਚੋਰੀਆਂ ਵੀ ਕਰਨ ਲੱਗੀ ਮੇਰੇ ਘਰੇ?
ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਨਾ ਕੀ ਗੱਲ ਸੁਣ ਲਾਂ ਤੇਰੀ?
ਜੀ ਤੁਸੀਂ ਆਪ ਕਿਹਾ ਸੀ ਰਾਤ ਮੈਨੂੰ ਵੀ ਮੇਰੇ ਬਟੂਏ 'ਚ ਲੈ ਲਾ ਪੈਸੇ।
ਅੱਛਾ, ਮੇਰੇ ਤੇ ਇਲਜ਼ਾਮ ਲਾਉਣੀ ਆ? ਮੈਨੂੰ ਝੂਠਾ ਪਾਉਣੀ ਆ?
ਨਹੀਂ ਜੀ, ਝੂਠਾ ਨਹੀਂ ਪਾਉਂਦੀ, ਤੁਸੀਂ ਅੱਧ ਨੀਂਦਰੇ ਸੀਗੇ। ਮੈਂ ਤੁਹਾਨੂੰ ਰਾਤ ਪੁੱਛਿਆ ਸੀ ਵੀ ਅਨਮੋਲ, ਮੈਂ ਤੁਹਾਡੇ ਪਰਸ 'ਚੋਂ 1000 ਰੁਪਏ ਲੈਣਾ ਵੀ ਮੈਂ ਸੂਟ ਲੈ ਕੇ ਆਉਣੇ ਆ, ਤੁਸੀਂ ਕਿਹਾ ਮੇਰੇ ਪਰਸ 'ਚੋਂ ਕੱਢ ਲਾ। ਜੀ ਗੱਲ ਸੁਣਿਓ,
ਹੂੰ।
ਮੈਂ ਕਹਿੰਦੀ ਸੀ ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ।
ਕੀ ਕਰਨੇ ਆ ਤੂੰ?
ਮੈਂ ਨਾ ਸੂਟ ਲੈ ਕੇ ਆਉਣੇ ਸੀ, ਆ ਵੀ ਪਿਛਲੇ ਸਾਲ ਵਾਲੇ ਸੂਟ ਆ। ਜੇ ਤੁਸੀਂ ਮੈਨੂੰ ਪੈਸੇ ਦੇ ਦਿੰਦੇ, ਮੈਂ ਆਪਣੇ ਪਿੰਡ ਵਾਲੀ ਦੁਕਾਨ ਤੋਂ ਹੀ ਲੈ ਆਉਂਦੀ।
ਉਹ ਇੱਥੇ ਬਟੂਆ ਪਿਆ ਹੋਊ ਯਾਰ, ਲੈ ਲਾ ਦੇ ਤੂੰ।
ਲੈ, ਇਹ ਤਾਂ ਨੀਂਦ 'ਚ ਹੀ ਬੋਲੀ ਜਾਂਦੇ ਆ। ਚਲ ਇੰਨਾ ਸ਼ੁਕਰ ਆ ਮੰਨ ਤਾਂ ਗਏ। ਐਂ ਕਰਦੀ ਆ, ਇਹਨਾਂ ਦੇ ਬਟੂਏ 'ਚੋਂ 1000 ਰੁਪਏ ਲੈ ਲੈਂਦੀ ਆ, ਕਿਹੜਾ ਦੋ ਸੂਟ ਲਿਆਉਂਗੀ, ਚੱਲ ਗਰਮੀ ਨਿਕਲ ਜੂ ਉਹਦੇ ਨਾਲ।
ਹੋ ਮੈਨੂੰ ਕਮਲਾ ਬਣਾਉਣੀ ਆ? ਹੋ ਇੰਨਾ ਵੀ ਸਿੱਧਰਾ ਨਹੀਂ ਹੈਗਾ ਮੈਂ। ਨਾਲੇ ਅੱਗੇ ਤੈਨੂੰ ਮੈਂ ਕਦੋਂ ਕਿਹਾ ਵੀ ਮੇਰੇ ਬਟੂਏ ਨੂੰ ਹੱਥ ਲਾਇਆ ਕਰ?
ਅਨਮੋਲ, ਤੁਸੀਂ ਮੈਨੂੰ ਰਾਤ ਆਪ ਕਿਹਾਗਾ ਵੀ ਜਿੰਨੇ ਪੈਸੇ ਤੈਨੂੰ ਚਾਹੀਦੇ ਤੂੰ ਬਟੂਏ 'ਚ ਕੱਢ ਲਾ।
ਹਾਂ, ਮੈਂ ਤੈਨੂੰ ਕਹਤਾ ਵੱਡੀ ਜੈਲਦਾਰਨੀ ਨੂੰ ਵੀ ਜਿੰਨੇ ਪੈਸੇ ਚਾਹੀਦੇ ਮੇਰੇ ਬਟੂਏ ਚੋਂ ਕੱਢ ਲਾ। ਤੈਨੂੰ ਮੈਂ ਅੱਗੇ ਵੀ ਕਿਹਾ ਸੀ ਵੀ ਮੇਰੀ ਕਮਾਈ ਤੇ ਨਾ ਤੇਰਾ ਕੋਈ ਹੱਕ ਨਹੀਂ ਹੈਗਾ।
ਮੇਰਾ ਹੱਕ ਨਹੀਂ ਹੈਗਾ? ਅਨਮੋਲ, ਤੁਹਾਡੀ ਘਰ ਵਾਲੀ ਮੈਂ ਆ, ਜੇ ਮੇਰਾ ਹੱਕ ਨਹੀਂ ਹੈਗਾ ਫਿਰ ਹੋਰ ਕਿਹਦਾ ਹੈਗਾ?
ਹੂੰ, ਘਰ ਵਾਲੀ? ਓਏ ਘਰ ਵਾਲੀਆਂ ਤੇਰੇ ਵਰਗੀਆਂ ਹੁੰਦੀਆਂ, ਡੰਗਰ ਦਿਮਾਗ। ਉਹ ਪਤਾ ਨਹੀਂ ਕਿਹੜੀ ਕਲੈਣੀ ਘੜੀ ਸੀ ਜਿਹੜਾ ਤੇਰੇ ਨਾਲ ਮੈਂ ਵਿਆਹ ਕਰਾ ਲਿਆ।
ਅਨਮੋਲ, ਤੁਸੀਂ ਹੁਣ ਉਹ ਨਹੀਂ ਰਹੇ, ਪਹਿਲਾਂ ਨਾਲੋਂ ਬਹੁਤ ਬਦਲ ਗਏ। ਜਿਹੜੀ ਘੜੀ ਨੂੰ ਤੁਸੀਂ ਕਲੈਣੀ ਦੱਸਦੇ ਹੋ ਨਾ, ਕਦੇ ਉਹਨੂੰ ਸਵਰਗ ਕਹਿੰਦੇ ਸੀ।
ਓਏ ਸਵਰਗ? ਕਿਹੜਾ ਸਵਰਗ? ਸ਼ਕਲ ਦੇਖੀ ਆਪਦੀ? ਉਹ ਤੇਰੀ ਔਕਾਤ ਤਾਂ ਨਾ ਲੰਡਰ ਕੁੱਤੇ ਤੋਂ ਵੀ ਮਾੜੀ ਐ।
ਅਨਮੋਲ, ਮੈਂ ਐਡੀ ਕੀ ਗਲਤੀ ਕਰਤੀ ਜਿਹੜਾ ਮੈਨੂੰ ਆ ਕੁਝ ਸੁਣਨਾ ਪੈਂਦਾ? ਤੁਹਾਨੂੰ ਤਾਂ ਹੁਣ ਜਾਨਵਰ ਤੇ ਇਨਸਾਨ 'ਚ ਵੀ ਫਰਕ ਨਹੀਂ ਪਤਾ ਲੱਗਦਾ।
ਹਾਂ, ਮੈਨੂੰ ਨਹੀਂ ਪਤਾ ਲੱਗਦਾ ਫਰਕ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਤੈਨੂੰ ਮੈਂ ਕੁੱਤਿਆਂ ਦੇ ਬਰਾਬਰ ਦਰਜਾ ਦਿੱਤਾ ਨਾ, ਤੂੰ ਸ਼ੁਕਰ ਮਨਾ, ਤੇਰਾ ਦਰਜਾ ਤਾਂ ਉਹਨਾਂ ਦੇ ਬਰਾਬਰ ਦਾ ਵੀ ਨਹੀਂ।
ਅਨਮੋਲ, ਤੁਸੀਂ ਬਹੁਤ ਗਲਤ ਕਰ ਰਹੇ ਹੋ ਮੇਰੇ ਨਾਲ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਐਵੇਂ ਦੇ ਨਿਕਲੋਗੇ।
ਉਹ ਜੇ ਸੋਚ ਲੈਂਦੀ ਨਾ ਤਾਂ ਸ਼ਾਇਦ ਬਚ ਹੀ ਜਾਂਦੀ, ਪਰ ਹੁਣ ਤੇਰੇ ਕਰਮਾਂ 'ਚ ਆਹੀ ਕੁਛ ਲਿਖਿਆ ਤੇ ਜੇ ਇਸ ਘਰ 'ਚ ਰਹਿਣਾ ਨਾ ਤਾਂ ਸਾਡੇ ਮੁਤਾਬਕ ਚੱਲਣਾ ਪਊ ਤੈਨੂੰ।
ਨਹੀਂ ਕਰਦੀ, ਕਦੇ ਵੀ ਨਹੀਂ ਕਰਦੀ। ਮੈਂ ਆਪਦੇ ਬੱਚੇ ਤੇ ਮਾੜਾ ਪ੍ਰਭਾਵ ਨਹੀਂ ਪੈਣ ਦੇਣਾ।
ਨਹੀਂ ਕਰਦੀ? ਓਏ ਹੋਰ ਕੌਣ ਕਰੂਗਾ? ਇਹ ਤਾਂ ਤੈਨੂੰ ਕਰਨਾ ਹੀ ਪਊ। ਤੇ ਨਾਲੇ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ, ਜੇ ਆਪਦੇ ਮਲੰਗ ਭਰਾ ਕੋਲੇ ਭਾਅ ਵੀ ਕੱਢੀ ਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਫਿਰ।
ਅਨਮੋਲ, ਹੁਣ ਤੁਸੀਂ ਇਹ ਨਾ ਭੁੱਲੋ ਵੀ ਮੰਮੀ ਨਾ ਮੇਰੇ ਹੱਕ 'ਚ ਨੇ। ਮੈਂ ਤੁਹਾਡੇ ਕਹਿਣ ਤੇ ਕੁਝ ਵੀ ਨਹੀਂ ਕਰਦੀ ਹੈਗੀ ਹੁਣ।
ਤੇਰੇ ਹੱਕ 'ਚ? ਹੋ ਮੇਰੀ ਮਾਂ ਤੇਰੀ ਮਾਂ ਨਹੀਂ ਹੈਗੀ। ਜਿਹੜਾ ਕੁਛ ਮੈਂ ਕਹੂੰਗਾ ਨਾ ਉਹ ਉਹੀ ਕੁਛ ਕਰੂਗੀ। ਤੇ ਹਾਂ ਸੱਚ, ਇੱਕ ਗੱਲ ਹੋਰ, ਜੇ ਮੇਰੇ ਬਟੂਏ ਤੇ ਜਾਂ ਮੇਰੀ ਕਿਸੇ ਪਰਸਨਲ ਚੀਜ਼ ਨੂੰ ਹੱਥ ਲਾਇਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਫਿਰ।
ਰੱਬਾ, ਕਿਹੜੇ ਜਨਮਾਂ ਦਾ ਬਦਲਾ ਲੈ ਰਿਹਾ ਤੂੰ ਮੇਰੇ ਤੋਂ? ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਅਨਮੋਲ ਨਾਲ ਵਿਆਹ ਕਰਾਉਣ ਤੋਂ ਬਾਅਦ ਮੇਰੀ ਜ਼ਿੰਦਗੀ ਐਵੇਂ ਦੀ ਹੋ ਜੂਗੀ। ਕਾਸ਼ ਇਹ ਇੱਕ ਸੁਪਨਾ ਹੁੰਦਾ। ਮੇਰੇ ਤਾਂ ਸਾਰੇ ਸੁਪਨੇ ਚੂਰੋ ਚੂਰ ਕਰਤੇ ਨੇ।
ਓ ਵਿਸ਼ਾਲੀ, ਓਏ ਆਪਦੇ ਕੁਛ ਲੱਗਦੇ ਨੂੰ ਚੁੱਪ ਕਰਾ ਲਾ, ਦਿਮਾਗ ਖਰਾਬ ਕਰ ਛੱਡਿਆ, ਚੱਕ ਲਾ ਉਹਨੂੰ ਜਾ ਕੇ।
ਹਾਂਜੀ। ਅਨਮੋਲ, ਤੁਹਾਨੂੰ ਵੀ ਪਤਾ ਵੀ ਮੈਂ ਘਰ ਦੇ ਕੰਮ ਕਰੀ ਜਾਂਦੀ ਆ। 2 ਮਿੰਟ ਤੁਸੀਂ ਚੱਕ ਲਓਗੇ, ਫਿਰ ਕੀ ਹੋ ਜਾਊਗਾ?
ਓਕੇ ਤੁਸੀਂ ਚੱਕ ਲਓਗੇ? ਕਿਉਂ, ਮੈਂ ਨੌਕਰ ਰੱਖਾਂ ਵੀ ਤੇਰੇ ਜਵਾਕ ਨੂੰ ਚੱਕਾਂ?
ਅਨਮੋਲ, ਆ ਨੌਕਰ ਵਾਲੀ ਗੱਲ ਕਿੱਥੋਂ ਆ ਗਈ? ਮਾਂ-ਬਾਪ ਦਾ ਫਰਜ਼ ਹੁੰਦਾ ਜਵਾਕਾਂ ਨੂੰ ਸੰਭਾਲਣਾ ਤੇ ਨਾਲੇ ਜ਼ਿੰਮੇਵਾਰੀ ਹੁੰਦੀ ਆ। ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਜਾਂਦੇ ਹੋ।
ਜ਼ਿੰਮੇਵਾਰੀ ਨਾ ਕਿਹੜੀ ਜ਼ਿੰਮੇਵਾਰੀ? ਭੂਆ ਦਾ ਫੋਨ ਆਇਆ ਸੀ, ਕੱਲ ਨੂੰ ਆ ਰਹੀ ਆ ਭੂਆ, ਤੇ ਨਾਲੇ ਅੰਦਰੋਂ ਝੋਲਾ ਲਿਆ ਕੇ ਦੇ, ਮੈਂ ਸਬਜ਼ੀ ਤੇ ਨਾਲੇ ਪਨੀਰ ਲਿਆਵਾਂ।
ਭੂਆ ਜੀ ਆ ਰਹੇ ਨੇ? ਚਲੋ ਇਹ ਤਾਂ ਵਧੀਆ ਗੱਲ ਆ। ਨਾਲੇ ਮੈਂ ਵੀ ਤੁਹਾਨੂੰ ਦੱਸਣਾ ਸੀ ਵੀ ਕੱਲ ਨੂੰ ਮੰਮੀ ਆ ਰਹੇ ਨੇ ਤੇ ਥੋੜੇ ਜਿਹੇ ਫਰੂਟ ਵੀ ਲੈ ਆਇਓ।
ਨਾ ਤੇਰੀ ਮਾਂ ਨੇ ਇੱਥੇ ਕੀ ਲੈਣ ਆਉਣਾ? ਨਾਲੇ ਮੈਂ ਠੇਕਾ ਨਹੀਂ ਲਿਆ ਵੀ ਉਹਨਾਂ ਨੂੰ ਫਰੂਟ ਲਿਆ ਕੇ ਦੇਵਾਂ ਮੈਂ।
ਅਨਮੋਲ, ਆ ਕਿਵੇਂ ਦੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੇਰੀ ਮਾਂ ਤੁਹਾਡੀ ਕੁਛ ਲੱਗਦੀ ਨਹੀਂ? ਤੇ ਨਾਲੇ ਜੇ ਉਹ ਘਰੇ ਆ ਜਾਣਗੇ ਫਿਰ ਕਿੱਡੀ ਕੁ ਗੱਲ ਆ?
ਆਖੇ ਫੇਰ ਕਿੱਡੀ ਕੁ ਗੱਲ ਆ? ਉਹ ਸਾਲੇ ਤੀਏ ਕੁ ਦਿਨ ਚੱਕ ਕੇ ਮੂੰਹ ਇੱਥੇ ਆ ਜਾਂਦੇ ਆ। ਕਦੇ ਤੇਰਾ ਭਰਾ ਵੜਦਾ, ਕਦੇ ਤੇਰੀ ਮਾਂ ਆ ਜਾਂਦੀ ਆ। ਪਤਾ ਨਹੀਂ ਸਾਲਿਆਂ ਦਾ ਦੱਬਿਆ ਕੀ ਇੱਥੇ।
ਉਹਨਾਂ ਨੇ ਆਪਦੀ ਧੀ ਦਿੱਤੀ ਆ ਤੁਹਾਨੂੰ ਤੇ ਉਹਨਾਂ ਦਾ ਆਉਣਾ ਤਾਂ ਬਣਦਾ ਹੀ ਆ। ਤੇ ਮੇਰਾ ਹੋਰ ਹੈ ਵੀ ਕੌਣ ਆ? ਹੋਰ ਮੇਰੇ ਕੋਲ ਕੌਣ ਆਊ ਜਾਊਗਾ?
ਓਏ ਉਹਨਾਂ ਕੱਲਿਆਂ ਨੇ ਨਹੀਂ ਧੀ ਦਿੱਤੀ, ਹੋਰ ਵੀ ਬਥੇਰੇ ਲੋਕ ਆ। ਮੈਨੂੰ ਮੱਤਾਂ ਨਾ ਦਿਆ ਕਰ ਬਾਲੀਆਂ।
ਅਨਮੋਲ, ਤੁਸੀਂ ਤਾਂ ਅੱਜ ਜਮਾਂ ਹੀ ਬਗਾਨਾ ਕਰਤਾ ਮੇਰੇ ਪੇਕਿਆਂ ਨੂੰ। ਤੇ ਨਾਲੇ ਭੂਆ ਜੀ ਵੀ ਤਾਂ ਆ ਹੀ ਰਹੇ ਨੇ।
ਉਹ ਭੂਆ ਦਾ ਇਹ ਘਰ ਹੈ, ਜਦੋਂ ਮਰਜ਼ੀ ਆਵੇ ਤੇ ਜਦੋਂ ਮਰਜ਼ੀ ਜਾਵੇ, ਉਹਨੂੰ ਕੋਈ ਨਹੀਂ ਰੋਕ ਸਕਦਾ, ਇਹ ਉਹਦਾ ਘਰ ਹੈ।
ਫਿਰ ਮੇਰਾ ਵੀ ਤਾਂ ਇਸ ਘਰ ਤੇ ਪੂਰਾ ਹੱਕ ਆ, ਨਾਲੇ ਮੇਰੇ ਨਾਲ ਫਰਕ ਕਿਉਂ?
ਵਿਸ਼ਾਲੀ, ਬੰਦਾ ਨਾ ਆਪਦੀ ਔਕਾਤ ਕਰਕੇ ਜਾਣਿਆ ਜਾਂਦਾ। ਜੇ ਤੇਰੀ ਇੰਨੀ ਔਕਾਤ ਹੁੰਦੀ, ਆਪਦੇ ਹੱਕ ਲੈ ਸਕਦੀ ਸੀ ਇਹ।
ਰਿਸ਼ਤੇ ਔਕਾਤ ਨਾਲ ਨਹੀਂ ਹੁੰਦੇ ਅਨਮੋਲ। ਨਾਲੇ ਜਦੋਂ ਆਪਣੀ ਗੱਲ ਹੋਈ ਸੀ, ਆਪਾਂ ਨੂੰ ਪਿਆਰ ਹੋਇਆ ਸੀ, ਉਦੋਂ ਤਾਂ ਔਕਾਤ ਦੀ ਕੋਈ ਗੱਲ ਨਹੀਂ ਕੀਤੀ ਤੁਸੀਂ।
ਉਹ ਤੂੰ ਬਹੁਤ ਬੋਲਣ ਲੱਗ ਗਈ, ਚੰਗੀ ਰਹੇਂਗੀ, ਆਪਦੀ ਜ਼ਬਾਨ ਨੂੰ ਜਿੰਦਰਾ ਮਾਰ ਕੇ ਰੱਖਿਆ ਕਰ।
ਮੇਰੀ ਤਾਂ ਕਿਸਮਤ ਹੀ ਫੁੱਟ ਗਈ, ਸਾਰੇ ਸੁਪਨੇ ਤਾਂ ਤੋੜਤੇ ਤੁਸੀਂ ਮੇਰੇ, ਹੁਣ ਤਾਂ ਜ਼ਿੰਦਗੀ ਖਰਾਬ ਹੋ ਗਈ ਮੇਰੀ।
ਨਾ ਮੈਂ ਕੀਤੀ ਹੈ ਤੇਰੀ ਜ਼ਿੰਦਗੀ ਬਰਬਾਦ? ਓਏ ਉਦੋਂ ਮਿਲਣ ਲਈ ਕੌਣ ਬੁਲਾਉਂਦੀ ਸੀ ਤੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਤੂੰ ਪਾਉਂਦੀ ਸੀ, ਦਿਨੇ ਮੋਟਰ ਤੇ ਹੀ ਮਿਲਣ ਤੂੰ ਆਉਂਦੀ ਸੀ। ਨਾ ਮੈਂ ਕੀਤੀ ਹੈ ਤੇਰੀ ਜ਼ਿੰਦਗੀ ਬਰਬਾਦ?
ਬਸ ਅਨਮੋਲ, ਬਹੁਤ ਬੋਲੇ ਤੁਸੀਂ, ਮਾਰਤੇ ਨਾ ਅੱਜ ਮੈਨੇ ਇਸ ਗੱਲ ਦੇ। ਜੇ ਮੈਂ ਪਿਆਰ ਕਰਦੀ ਸੀ ਨਾ ਤਾਂ ਤੁਹਾਡੇ ਕੋਲ ਆਉਂਦੀ ਸੀ ਤੇ ਮੈਨੂੰ ਤੁਹਾਡੇ ਤੇ ਬਹੁਤ ਯਕੀਨ ਸੀ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਐਵੇਂ ਦੇ ਨਿਕਲ ਜਾਓਗੇ।
ਉਹ ਫਿਰ ਕਰਦੀ ਤਾਂ ਤੂੰ ਹੀ ਸੀ ਨਾ, ਮੰਨਦੀ ਆ ਨਾ ਆਪਦੀ ਗਲਤੀ ਨੂੰ। ਉਹ ਮੈਂ ਕਿੱਥੇ ਕਰਾਉਂਦਾ ਸੀ ਤੇਰੇ ਵਰਗੀ ਨਾਲ ਵਿਆਹ, ਮੈਂ ਤਾਂ ਹੋਰ ਬਥੇਰੀਆਂ ਕੁੜੀਆਂ ਨੂੰ ਠੋਕਰ ਮਾਰੀ ਐ।
ਕੋਈ ਨਾ ਅਨਮੋਲ, ਕਦੇ ਨਾ ਕਦੇ ਕਿਸੇ ਕੁੜੀ ਦੀ ਬਦਦੁਆ ਜ਼ਰੂਰ ਲੱਗਦੀ ਆ ਤੇ ਉਦੋਂ ਹੀ ਬੰਦੇ ਨੂੰ ਆਪਦੀ ਗਲਤੀ ਦਾ ਅਹਿਸਾਸ ਹੁੰਦਾ। ਹੁਣ ਬਾਹਲਾ ਟਾਈਮ ਨਹੀਂ, ਤੁਹਾਨੂੰ ਵੀ ਇੱਕ ਦਿਨ ਅਹਿਸਾਸ ਹੋਊਗਾ। ਜਿੰਨਾ ਕੁੜੀ ਦੀ ਤੁਸੀਂ ਜ਼ਿੰਦਗੀ ਖਰਾਬ ਕੀਤੀ ਹੈ ਨਾ, ਉਹਨਾਂ ਚੋਂ ਇੱਕ ਦੀ ਬਦਦੁਆ ਤਾਂ ਲੱਗੂਗੀ।
ਉਹ ਕੋਈ ਬਦਦੁਆ ਨਹੀਂ ਲੱਗਦੀ, ਜੇ ਕੁੜੀ ਸਹਿਮਤ ਹੁੰਦੀ ਐ ਫੇਰ ਆਹ ਕੁਛ ਹੁੰਦਾ। ਉਹ ਬਾਅਦ ਚ ਤੇਰੇ ਵਰਗੀਆਂ ਗੱਲਾਂ ਬਣਾਉਣ ਲੱਗ ਜਾਂਦੀਆਂ।
ਮੈਂ ਤਾਂ ਕੋਈ ਗੱਲ ਬਣਾਈ ਨਹੀਂ, ਗੱਲਾਂ ਤਾਂ ਇਸ ਘਰ 'ਚ ਰੋਜ਼ ਮੇਰੀਆਂ ਬਣਦੀਆਂ ਨੇ। ਹੋਰ ਤਾਂ ਹੋਰ ਮੇਰੇ ਭਰਾ ਤੇ ਮੇਰੇ ਮਾਂ ਨੂੰ ਵੀ ਮੈਂ ਤੇ ਇੱਥੋਂ ਬੇਇੱਜ਼ਤੀ ਕਰਵਾ ਕੇ ਤਰਵਾਇਆ।
ਉਹ ਦਿਮਾਗ ਨਾ ਖਾ, ਜਾ ਜਾ ਕੇ ਝੋਲਾ ਲਿਆ ਦੇ, ਹੋਰ ਵੀ ਬਥੇਰੇ ਕੰਮ ਕਰਨੇ ਆ। ਤੇਰੀ ਬਕਵਾਸ ਸੁਣਨ ਨੂੰ ਨਹੀਂ ਖੜਾ ਇੱਥੇ ਮੈਂ, ਮਾਰੀ ਜਾਂਦੇ ਆ ਗੱਲਾਂ ਖੜੀ ਇੱਥੇ।
ਪਤਾ ਨਹੀਂ ਇਹ ਬੰਦੇ ਕਿਹੋ ਜਿਹੇ ਹੁੰਦੇ ਨੇ, ਆਪਦੇ ਪੈਰ ਤੇ ਪਾਣੀ ਵੀ ਨਹੀਂ ਪੈਣ ਦਿੰਦੇ, ਕਦੇ ਨਹੀਂ ਆਪਦੀ ਗਲਤੀ ਮੰਨਦੇ ਹੈਗੇ। ਘੁੰਮ ਘੁਮਾ ਕੇ ਔਰਤ ਦੀ ਗਲਤੀ ਕੱਢੀ ਜਾਂਦੀ ਆ, ਦੁੱਖ ਵੀ ਔਰਤ ਸਹਿੰਦੀ ਆ ਤੇ ਇਹਨਾਂ ਦੇ ਜ਼ੁਲਮ ਵੀ। ਰੱਬਾ, ਕੁੜੀਆਂ ਦੀ ਜੂਨ ਤਾਂ ਤੂੰ ਬਾਹਲੀ ਔਖੀ ਕੀਤੀ ਆ, ਪਤਾ ਨਹੀਂ ਕਿੰਨੇ ਕੁ ਦੁੱਖ ਸਹਿਣੇ ਪੈਂਦੇ ਆ, ਪਹਿਲਾਂ ਪੇਕੇ ਘਰੇ ਤੇ ਫਿਰ ਸਹੁਰੇ ਘਰੇ।
ਓਏ ਆ ਜਾ ਹੁਣ, ਅੰਦਰ ਹੀ ਸੌਂਗੀ ਜਾ ਕੇ।
ਬੂ ਮੈਂ ਮਰ ਜਾ, ਆ ਚਾਹ ਬਣਾਈ ਐ ਨੀ, ਖੰਗਲ ਪਾਣੀ ਮੇਰੇ ਮੱਥੇ ਮਾਰਿਆ, ਨਾ ਮਿੱਠਾ ਨਾ ਪੱਤੀ।
ਭੂਆ ਜੀ, ਮੈਂ ਵੀ ਤਾਂ ਉਹੀ ਚਾਹ ਪੀ ਰਹੀ ਆ ਤੇ ਨਾਲੇ ਮੈਂ ਤਾਂ ਦੁੱਧ 'ਚ ਪੱਤੀ ਪਾ ਕੇ ਲੈ ਕੇ ਆਈ ਤੁਹਾਡੇ ਵਾਸਤੇ ਸਪੈਸ਼ਲ, ਤੁਹਾਨੂੰ ਵਧੀਆ ਨਹੀਂ ਲੱਗੀ।
ਨਾ ਮੈਂ ਝੂਠ ਬੋਲਦੀ ਆ ਹੁਣ? ਇਹਨੂੰ ਦੁੱਧ 'ਚ ਪੱਤੀ ਕਹਿੰਦੇ ਨੇ? ਬੂ ਮੈਂ ਮਰ ਜਾ।
ਕੋਈ ਗੱਲ ਨਹੀਂ ਭੂਆ ਜੀ, ਜੇ ਤੁਹਾਨੂੰ ਨਹੀਂ ਵਧੀਆ ਲੱਗੀ ਮੈਂ ਦੁਬਾਰਾ ਬਣਾ ਦਿੰਦੀ ਆ।
ਬਸ ਰਹਿਣ ਦੇ, ਹੁਣ ਇਹ ਜੇ ਲੱਲਰ ਦੁਬਾਰੇ ਲਾਏਂਗੀ ਨਾ। ਤੇਰੇ ਮਾਪਿਆਂ ਨੇ ਤੈਨੂੰ ਕੋਈ ਕੰਮ ਧੰਦਾ ਸਿਖਾਇਆ ਨਹੀਂ?
ਭੂਆ ਜੀ, ਮੇਰੀ ਮਾਂ ਨੇ ਮੈਨੂੰ ਸਾਰੇ ਕੰਮ ਸਿਖਾਏ ਨੇ, ਫਿਰ ਕੀ ਹੋ ਗਿਆ ਤੁਹਾਨੂੰ ਨਹੀਂ ਪਸੰਦ? ਮੈਂ ਕਹਿ ਤਾਂ ਦਿੱਤਾ ਵੀ ਦੁਬਾਰਾ ਬਣਾ ਦਿੰਦੀ ਆ।
ਸਵਾਹ ਸਿਖਾਏ ਨੇ ਕੰਮ, ਜੇ ਕੰਮ ਸਿਖਾਏ ਹੁੰਦੇ ਨਾ ਤੇ ਚਾਹ ਦੀ ਘੁੱਟ ਚੱਜ ਦੀ ਬਣਾਉਂਦੀ ਤੂੰ। ਇਹੀ ਜੀ ਚਾਹ ਤਾਂ ਨਾ ਸਾਡੇ ਘਰੇ ਨੌਕਰਾਣੀ ਵੀ ਬਣਾ ਦਿੰਦੀ ਐ, ਜਿਹੜੀ ਤੂੰ ਮੇਰੇ ਮੱਥੇ ਮਾਰੀ ਐ।
ਚਲੋ ਕੋਈ ਨਾ ਭੂਆ ਜੀ, ਛੱਡੋ ਇਹ ਗੱਲਾਂ ਨੂੰ। ਐਂ ਦੱਸੋ, ਘਰੇ ਸਾਰੇ ਠੀਕ ਸੀ? ਤੇ ਨਾਲੇ ਜੇ ਹੁਣ ਆਇਓ ਨਾ ਤਾਂ 2-4 ਦਿਨ ਲਾ ਕੇ ਜਾਇਓ।
ਹੋਰ ਹੁਣ ਮੈਂ ਹੁਣੇ ਮੁੜਨ ਥੋੜੀ ਲੱਗੀ ਆ, ਮੇਰੇ ਪੇਕਿਆਂ ਦਾ ਘਰ ਐ, ਸੁੱਖ ਨਾਲ ਰਹਿ ਕੇ ਤਾਂ ਜਾਊਂਗੀ।
ਕੋਈ ਗੱਲ ਨਹੀਂ ਭੂਆ ਜੀ, ਵਧੀਆ, ਸਾਡਾ ਵੀ ਜੀ ਲੱਗਿਆ ਰਹੂਗਾ ਜੇ ਤੁਸੀਂ 4 ਦਿਨ ਲਾ ਜਾਓਗੇ। ਨਾਲੇ ਜਵਾਕ ਨੂੰ ਚੱਕਣ ਵਾਲਾ ਕੋਈ ਹੈ ਨਹੀਂ ਸੀ, ਮੰਮੀ ਨਾਨਕੇ ਗਏ ਹੋਏ ਆ, ਚਲ ਹੁਣ ਤੁਸੀਂ ਸੰਭਾਲ ਲਿਆ ਕਰੋਗੇ।
ਲੈ ਦੱਸ, ਮੈਂ ਇੱਥੇ ਕਿਸੇ ਦੇ ਜਵਾਕ ਖੜਿਆਉਣ ਥੋੜੀ ਆਈ ਆ, ਮੈਂ ਤਾਂ ਆਪਦੇ ਭਤੀਜੇ ਕੋਲੇ ਆਈ ਆ ਵੀ 4 ਦਿਨ ਉਹਦੇ ਕੋਲੇ ਰਹਿ ਕੇ ਆਉਂਗੀ। ਆਪਦੀ ਮਾਂ ਨਾਲੋਂ ਵੱਧ ਤੇ ਉਹ ਕਰਦਾ ਮੇਰਾ ਉਹ।
ਲੈ ਭੂਆ ਜੀ, ਆਹ ਕਿਵੇਂ ਦੀ ਗੱਲ ਕਰਤੀ ਤੁਸੀਂ? ਨਾਲੇ ਜਵਾਕ ਵੀ ਤਾਂ ਤੁਹਾਡਾ ਕੁਝ ਲੱਗਦਾ ਹੀ ਆ, ਆਖਰ ਨੂੰ ਹੈ ਤਾਂ ਤੁਹਾਡਾ ਭਤੀਜੇ ਦਾ ਖੂਨ ਹੀ ਆ।
ਹੈਗਾ ਭਤੀਜੇ ਦਾ ਖੂਨ। ਮੇਰੀ ਗੱਲ ਸੁਣ ਲੈ ਭਾਈ, ਮੈਂ ਨਹੀਂ ਕਿਸੇ ਦੇ ਜਵਾਕ ਜਵੂਕ ਚੱਕਦੀ, ਨਾਲੇ ਮੇਰੇ ਤਾਂ ਆਪਦੇ ਘਰੇ ਪੋਤਾ ਹੈਗਾ, ਮੈਂ ਕਿਉਂ ਕਿਸੇ ਦੇ ਨਲੀਆਂ ਪੂੰਝਾਂ?
ਭੂਆ ਜੀ, ਤੁਸੀਂ ਵੀ ਇਹਨਾਂ ਨਾਲ ਹੀ ਗੱਲ ਕਰਤੀ, ਹੁਣ ਮੈਂ ਕਿਹੜਾ ਜਵਾਕ ਪਿੱਛੋਂ ਲੈ ਕੇ ਆਈ ਸੀ?
ਤੂੰ ਤਾਂ ਭਾਈ ਬਾਹਲਾ ਬੋਲਦੀ ਐ, ਨੂੰਹਾਂ ਧੀਆਂ ਇੰਨਾ ਬੋਲਦੀਆਂ ਥੋੜੀ ਚੰਗੀਆਂ ਲੱਗਦੀਆਂ ਹੁੰਦੀਆਂ। ਤਾਂ ਹੀ ਸਾਰਾ ਦਿਨ ਵਿਚਾਰਾ ਅਨਮੋਲ ਤਾਂ ਪਿਆ ਰਹਿੰਦਾ। ਮੇਰੀ ਭਰਜਾਈ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਤਾਂ ਬਾਹਲੀ ਤੰਗ ਆਈ ਪਈ ਆ, 4 ਦਿਨ ਪੇਕੇ ਲਾ ਕੇ ਆਉਣੀ ਆ।
ਭੂਆ ਜੀ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦੀ, ਅਨਮੋਲ ਤੇ ਮੰਮੀ ਮੇਰੇ ਨਾਲ ਲੜਦੇ ਰਹਿੰਦੇ ਆ। ਜਿੰਨਾ ਜ਼ੁਲਮ ਇਹ ਮੇਰੇ ਤੇ ਕਰਦੇ ਆ, ਜੇ ਕੋਈ ਹੋਰ ਹੁੰਦੀ ਨਾ ਤਾਂ ਉਹਨੂੰ ਛੱਡ ਕੇ ਚਲੀ ਜਾਂਦੀ।
ਨਹੀਂ ਬੱਸ ਕਰ, ਐਡੇ ਵੀ ਨਹੀਂ ਮੇਰੇ ਪੇਕੇ ਮਾੜੇ ਹੈਗੇ ਜਿੰਨੇ ਤੂੰ ਬਣਾਈ ਜਾਂਦੇ ਆ। ਇਹ ਤਾਂ ਸ਼ੁਕਰ ਹੈ ਵੀ ਮੇਰੀ ਭਰਜਾਈ ਨੇ ਮੈਨੂੰ ਤੇਰੇ ਬਾਰੇ ਸਾਰਾ ਕੁਝ ਦੱਸਿਆ, ਨਹੀਂ ਤੂੰ ਤਾਂ ਪਤਾ ਨਹੀਂ ਕੀ ਕੀ ਹੋਰ ਸੁਣਾਉਂਦੀ ਮੈਨੂੰ।
ਮੇਰੇ ਬਾਰੇ ਦੱਸਿਆ? ਕੀ ਦੱਸਿਆ ਭੂਆ ਜੀ? ਤੇ ਨਾਲੇ ਮੈਂ ਵੀ ਤਾਂ ਤੁਹਾਡੀ ਨੂੰਹਾਂ ਵਰਗੀ ਆ। ਮੈਂ ਤਾਂ ਸੋਚਿਆ ਸੀ ਵੀ ਭੂਆ ਜੀ ਆਉਣਗੇ, ਚਲ ਦੁੱਖ ਸੁੱਖ ਕਰੂੰਗੀ ਬੈਠ ਕੇ, ਪਰ ਤੁਸੀਂ ਵੀ ਨਾ।
ਉਹ ਹੋਰ ਭੂਆ ਜੀ, ਪੀ ਲਿਆ ਚਾਹ ਪਾਣੀ ਕਿ ਪੀਤਾ ਨਹੀਂ ਹਲੇ?
ਹਾਂ, ਆਪ ਤਾਂ ਮੈਨੂੰ ਤਾਰ ਕੇ ਇੱਥੇ ਤੁਰ ਗਿਆ ਨਾ, ਤੇਥੋਂ ਟਿਕ ਕੇ ਘਰੇ ਨਹੀਂ ਬੈਠਿਆ ਜਾਂਦਾ ਹੁੰਦਾ, ਇੰਨੀ ਗਰਮੀ ਹੈ।
ਉਹ ਭੂਆ, ਮੈਂ ਤਾਂ ਯਾਰਾਂ ਦੋਸਤਾਂ ਕੋਲ ਬਹਿ ਜਾਣਾ ਜਾ ਕੇ, ਘਰੇ ਤਾਂ ਸਾਰਾ ਦਿਨ ਟੈਂ ਟੈਂ ਹੀ ਨਹੀਂ ਮੁੱਕਦੀ।
ਮੈਨੂੰ ਤਾਂ ਆਪ ਭਾਈ ਆ ਕਲੇਸ਼ ਜਾਣਾ ਸੱਚੀ ਜਮਾ ਚੰਗਾ ਨਹੀਂ ਲੱਗਦਾ ਹੈਗਾ।
ਤੇ ਚਾਹ ਪੀ ਲਈ ਤੁਸੀਂ?
ਪੀ ਲਈ ਚਾਹ, ਖੰਗਲ ਪਾਣੀ ਮੱਥੇ ਮਾਰਿਆ। ਐਂ ਕਰਦੇ ਗੱਲਾਂ ਵੀ ਜਣਦੀਆਂ ਨੇ ਮੈਨੂੰ ਚਾਰ ਪਲੇਟਾਂ ਲਾਈਆਂ ਹੁੰਦੀਆਂ ਮੂਰੇ। ਚਾਹ ਵੀ ਕਿਸੇ ਕੰਮ ਦੀ ਨਹੀਂ ਸੀ ਭਾਈ, ਨਾ ਉਹ ਚ ਮਿੱਠਾ ਨਾ ਪੱਤੀ। ਹਾਂ।
ਵਿਸ਼ਾਲੀ, ਕੀ ਕਹਿੰਦੀ ਆ ਭੂਆ? ਓਏ ਐਂ ਸੇਵਾ ਕਰੀਦੀ ਹੁੰਦੀ ਆ? ਭੂਆ ਇਸ ਘਰ ਦੀ ਧੀ ਆ, ਕੋਈ ਬਗਾਨੀ ਨਹੀਂ। ਆ ਕੱਲੀ ਚਾਹ ਮੱਥੇ ਮਾਰੀ।
ਨਹੀਂ ਜੀ, ਐਵੇਂ ਦੀ ਗੱਲ ਨਹੀਂ ਹੈਗੀ। ਨਾ ਤਾਂ ਘਰੇ ਬਿਸਕੁਟ ਸੀ ਤੇ ਨਾ ਹੀ ਨਮਕੀਨ ਸੀ, ਉੱਪਰ ਦੀ ਤੁਸੀਂ ਵੀ ਘਰੇ ਹੈ ਨਹੀਂ ਸੀਗੇ, ਫਿਰ ਹੁਣ ਮੈਂ ਕਿਤੋਂ ਮੰਗਵਾਉਂਦੀ? ਤਾਂ ਕਰਕੇ ਮੈਂ ਭੂਆ ਜੀ ਨੂੰ ਇਕੱਲੇ ਚਾਹ ਬਣਾ ਕੇ ਦੇਤੀ।
ਨਾ ਕੱਲ ਜਦੋਂ ਸ਼ਾਮ ਨੂੰ ਬਾਜ਼ਾਰ ਗਿਆ ਸੀ, ਤੈਨੂੰ ਦੱਸ ਕੇ ਗਿਆ ਸੀ ਮੈਂ ਵੀ ਭੂਆ ਨੇ ਆਉਣਾ, ਤੇ ਉਦੋਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਸਮਾਨ ਮੁੱਕਿਆ ਪਿਆ ਘਰੇ?
ਜਾਤ ਤਾਂ ਭਾਈ ਇਹ ਤੈਨੂੰ ਤਾਂ ਕਰਾਉਂਦੀ ਜਿਹਨੂੰ ਮੇਰੇ ਆਉਣ ਦਾ ਚਾਅ ਹੁੰਦਾ। ਇਹਨੇ ਤਾਂ ਮੈਨੂੰ ਦੇਖ ਕੇ ਮੱਥੇ ਵੱਟ ਪਾ ਲਿਆ। ਹਲੇ ਪਤਾ ਕੀ ਕਹਿੰਦੀ ਆ? ਆਖੇ ਭੂਆ ਮੇਰੇ ਜਵਾਕ ਖੜਾ ਲਿਆ ਕਰੀ। ਲੈ।
ਨਾ ਮੈਂ ਘਰੇ ਨਹੀਂ ਸੀ, ਤੂੰ ਆਉਂਦੀ ਭੂਆ ਤੇ ਹੁਕਮ ਚਲਾਉਣ ਬਹਿ ਗਈ। ਉਹ ਖਬਰਦਾਰ ਹੋ ਜਾ ਜੇ ਮੇਰੀ ਭੂਆ ਨੂੰ ਕਿਸੇ ਕੰਮ ਲਈ ਆਖਿਆ ਤਾਂ।
ਜੀ ਮੈਂ ਕਿਸੇ ਕੰਮ ਲਈ ਨਹੀਂ ਆਖਿਆ ਭੂਆ ਨੂੰ, ਮੈਂ ਤਾਂ ਸਿਰਫ ਆਪਣੇ ਕਾਕੇ ਦੀ ਗੱਲ ਕੀਤੀ ਸੀ। ਹੋਰ ਮੈਂ ਭੂਆ ਜੀ ਨੂੰ ਕੀ ਕਹਿਣਾਗਾ?
ਕਾਕਾ, ਉਹ ਜਿਹਦਾ ਕਾਕਾ ਹੈਗਾ ਨਾ, ਉਹਨੂੰ ਕਹਿ ਵੀ ਆ ਕੇ ਚੱਕ ਲੈ, ਸਾਨੂੰ ਨਹੀਂ ਲੋੜ ਤੇਰੇ ਕਾਕੇ ਚੱਕਣ ਦੀ। ਭੂਆ, ਇਹਦਾ ਜਵਾਕ ਜਵੂਕ ਚੱਕਣ ਦੀ ਤੈਨੂੰ ਕੋਈ ਲੋੜ ਨਹੀਂ, ਆਪਦਾ ਆਪੇ ਚੱਕੇ ਨਾ ਚੱਕੇ। ਜੇ ਮੇਰੀ ਭੂਆ ਨੂੰ ਕੋਈ ਕੰਮ ਲਈ ਆਖਿਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ। ਮੇਰੀ ਭੂਆ ਹੀ ਨਹੀਂ ਇਹ, ਮੇਰੀ ਮਾਂ, ਸਮਝੀ ਕਿ ਨਾ? ਜਾ ਜਾ ਕੇ ਕੰਮ ਕਰ ਲਾ। ਹਜੇ ਆਈ ਨੂੰ ਹਜੇ 10 ਮਿੰਟ ਨਹੀਂ ਹੋਏ, ਲੱਗ ਗਈ ਹੁਕਮ ਚਲਾਉਣ।
ਪੁੱਤ ਮੇਰੀ ਗੱਲ ਸੁਣ, ਤੈਂ ਤਾਂ ਇਹਨੂੰ ਬਾਹਲਾ ਚੰਬਲਾ ਰੱਖਿਆ।
ਭੂਆ।
ਮੈਨੂੰ ਤਾਂ ਮੇਰੇ ਘਰੇ ਵੀ ਐ, ਮੈਂ ਤਾਂ ਸੂਈ ਦੇ ਨੱਕੇ ਥਾਈਂ ਕੱਢੀ ਹੋਈ ਐ। ਮਜਾਲ ਕੀ ਐ ਮੇਰੇ ਮੂਹਰੇ ਚੂੰ ਵੀ ਕਰ ਜੇ।
ਉਹ ਕਾਹਨੂੰ ਭੂਆ, ਹਾ ਬੇਬੇ ਨੇ ਹੁਣ ਚਬਲਾਤੀ ਮਾੜੀ ਜੀ, ਮੈਂ ਤੈਨੂੰ ਜੁੱਤੀ ਥੱਲੇ ਰੱਖਦਾ, ਨਿੱਤ ਚਪੜਾ ਪਰੇਟ ਹੁੰਦੀ ਐ ਇਹਦੀ।
ਪੁੱਤ ਇਹਨੂੰ ਕੰਟਰੋਲ 'ਚ ਰੱਖ, ਨਹੀਂ ਅੱਗੇ ਜਾ ਕੇ ਤੂੰ ਹੀ ਬਾਹਲਾ ਤੰਗ ਹੋਏਗਾ।
ਸਹੀ ਗੱਲ ਆ ਭੂਆ, ਹੁਣ ਤੂੰ ਆ ਗਈ, ਹੁਣ ਤੂੰ ਮੇਰੇ ਨਾਲ ਐ, ਦੇਖਦੇ ਆਂ ਵੀ ਅੱਗੇ ਅੱਗੇ ਹੁੰਦਾ ਕੀ ਐ। ਕੋਈ ਨਾ ਭੂਆ, ਤੂੰ ਵੀ ਕਰ ਆਰਾਮ ਬਿੰਦ ਝੱਟ ਤੇ ਮੈਂ ਵੀ ਸੌਣਾ ਜਾ ਕੇ, ਤੂੰ ਵੀ ਥੱਕੀ ਆਈ ਐ।
ਚੰਗਾ ਪੁੱਤ, ਕਰ ਲੈ ਆਰਾਮ। ਨਾਲੇ ਮੇਰੀ ਗੱਲ ਸੁਣ, ਇੰਨੀ ਗਰਮੀ 'ਚ ਬਾਹਰੇ ਨਾ ਨਿਕਲਿਆ ਕਰ।
ਉਹ ਭੂਆ, ਘਰੇ ਚਿੱਤ ਨਹੀਂ ਲੱਗਦਾ, ਤਾਂ ਕਰਕੇ ਮੈਂ ਜਾ ਕੇ ਯਾਰਾਂ ਦੋਸਤਾਂ ਕੋਲ ਬਹਿ ਜਾਂਦਾ।
ਪੁੱਤ ਉਹ ਤਾਂ ਮੈਨੂੰ ਵੀ ਪਤਾ ਹੈ ਵੀ ਘਰੇ ਕਲੇਸ਼ਣ ਸਾਰਾ ਦਿਨ ਕਲੇਸ਼ ਰੱਖਦੀ ਹੋਊ, ਤੈਨੂੰ ਵੀ ਕੀ ਦੋਸ਼ ਹੈ।
ਉਹ ਕਾਹਨੂੰ ਕਲੇਸ਼ ਭੂਆ, ਜੇ ਕੁਝ ਬੋਲਦੀ ਆ ਫਿਰ ਐਵੇਂ ਮੈਥੋਂ ਇਹਦੇ ਵੱਜ ਜਾਂਦੀਆਂ, ਫਿਰ ਸਾਰਾ ਦਿਨ ਬੂਕੀ ਜਾਂਦੀ ਆ। ਆਂਢੀ ਗੁਆਂਢੀ ਵੀ ਕਹਿੰਦੇ ਆ ਵੀ ਸਾਰਾ ਦਿਨ ਕੁੱਟੀ ਜਾਂਦਾ।
ਚੱਲ ਚੰਗਾ, ਆਰਾਮ ਕਰ ਲੈ।
ਕਰ ਲਾ ਭੂਆ ਆਰਾਮ।
ਐਵੇਂ ਜਵਾਕ ਕਲਪਨਾ 'ਚ ਪਿਆ ਪਿਆ। ਆਏ ਹਾਏ, ਆਉਂਦੀ ਨੂੰ ਤਪਾਤਾ ਮੈਨੂੰ ਤੈਨੇ। ਲੈ ਦੇਖ ਲੈ, ਰਾਤ ਕਿਵੇਂ ਟਕੂ ਟਕੂ ਕਰਦੀ ਸੀ, ਮੇਰਾ ਭਾਈ ਮੈਨੂੰ ਇੰਨੇ ਗਹਿਣੇ ਦੇ ਕੇ ਗਿਆ। ਕੋਈ ਨਹੀਂ, ਇਹਨੂੰ ਤਾਂ ਮੈਂ ਦਿੰਨੀ ਆ ਗਹਿਣੇ ਪਾਉਣ। ਕਰ ਲੈ ਪੁੱਤ ਕੰਮ, ਨਮਾਰੀ ਫਰੋਲਾ ਜਾ ਕੇ। ਇਹਨੂੰ ਤਾਂ ਮੈਂ ਦਿੰਨੀ ਆ ਮਹਾਰਾਣੀ ਨੂੰ ਗਹਿਣੇ ਪਾਉਣ। ਅਖੇ ਜੀ ਮੇਰੇ ਭਰਾ ਨੇ ਬਣਾ ਕੇ ਦਿੱਤੇ ਆ। ਲੈ ਕਿੱਡੀ ਚਲਾਕ ਹੈ, ਹੈਂ ਜਿੰਦਾ ਲਾਈ ਬੈਠੀ ਹੈ।
ਚੱਲ ਇਹ ਤਾਂ ਲੱਗੇ ਮੇਰੇ ਹੱਥ, ਇਹਨਾਂ ਨੂੰ ਤਾਂ ਸਾਂਭਾਂ। ਇਹ ਤਾਂ ਹਲੇ ਸ਼ੁਕਰ ਕਰ ਮੇਰੀ ਭਰਜਾਈ ਨੇ ਮੈਨੂੰ ਦੱਸਤਾ, ਨਹੀਂ ਮੇਰੇ ਤਾਂ ਦਿਮਾਗ ਨੂੰ ਇੰਨੀ ਕਿੱਥੇ ਗੱਲ ਔੜਨੀ ਸੀ। ਚੱਲ ਇਹ ਤਾਂ ਸਾਂਭਾਂ, ਫੇਰ ਦੇਖਦੀ ਹਾਂ ਇਹਦਾ ਕੀ ਕਰਨਾ, ਕਿਤੇ ਆ ਵੀ ਨਾ ਜਾਵੇ। ਲੈ ਦੱਸ, ਨਹੀਂ 2 ਘੰਟੇ ਤਾਂ ਪਹਿਲਾਂ ਤੂੰ ਰਸੋਈ ਚੋਂ ਨਹੀਂ ਨਿਕਲੀ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਇਹ ਜਿਹੇ ਕਿਹੜੇ ਪਕਵਾਨ ਬਣਾਏ ਆ, ਹੁਣ ਇੱਥੇ ਲੱਗੀ ਪਈ ਆ ਮਾਰਨ ਹੱਥ ਪੱਲੇ ਜੀ।
ਭੂਆ ਜੀ, ਮੈਂ ਪਹਿਲਾਂ ਭਾਂਡੇ ਧੋਂਦੀ ਸੀਗੀ, ਫਿਰ ਰੋਟੀ ਬਣਾਉਣ ਲੱਗ ਗਈ, ਹੁਣ ਆਹ ਕਮਰੇ ਦੀ ਚਾਦਰ ਤਾਂ ਝਾੜਨੀ ਸੀਗੀ। ਕੋਈ ਗੱਲ ਨਹੀਂ, ਜੇ ਤੁਹਾਨੂੰ ਰੋਟੀ ਦੀ ਭੁੱਖ ਲੱਗੀ ਆ ਮੈਂ ਹੁਣੇ ਲਿਆ ਦਿੰਨੀ ਆ।
ਬਸ ਰਹਿਣ ਦੇ, ਰੱਜ ਗਈ ਤੇਰੀਆਂ ਰੋਟੀਆਂ ਤੋਂ ਬਿਨਾਂ ਹੀ ਮੈਂ। ਜਿਹੀ ਜੀ ਰਾਤ ਖਵਾਈ ਸੀ, ਦਾਲ 'ਚ ਨਾ ਕੋਈ ਮੂੰਗੀ ਨਾ ਕੋਈ ਮਾਸਰੀ, ਪਾਣੀ ਵਰਗੀ ਦਾਲ ਸੀ, ਕੱਚੀਆਂ ਰੋਟੀਆਂ। ਮੇਰੇ ਤਾਂ ਭਾਈ ਢਿੱਡ ਦੁਖਣ ਲੱਗ ਗਿਆ ਰੋਟੀ ਖਾ ਕੇ।
ਭੂਆ ਜੀ, ਦਾਲ ਤਾਂ ਇੰਨੀ ਵਧੀਆ ਬਣੀ ਸੀਗੀ, ਜੇ ਤੁਹਾਨੂੰ ਨਹੀਂ ਪਸੰਦ ਸੀ ਮੈਂ ਤੁਹਾਡੇ ਲਈ ਪਨੀਰ ਦੀ ਸਬਜ਼ੀ ਰੱਖੀ ਤਾਂ ਹੈਗੀ ਸੀ, ਫਿਰ ਤੁਸੀਂ ਉਹ ਖਾ ਲੈਂਦੇ। ਨਾਲੇ ਨਾ ਰੋਟੀ ਸਬਜ਼ੀ ਵਧੀਆ ਹੋਵੇ ਚਾਹੇ ਨਾ, ਉਹਦੇ ਨਾਲ ਨਹੀਂ ਢਿੱਡ ਦੁਖਦਾ ਹੈਗਾ। ਆ ਗਰਮੀ ਕਰਕੇ ਤੁਸੀਂ ਪਾਣੀ ਜ਼ਿਆਦਾ ਪੀ ਲੈਂਦੇ ਹੋ ਤਾਂ ਢਿੱਡ ਦੁਖਣ ਲੱਗ ਗਿਆ ਉਹ।
ਲੈ ਦੱਸ, ਮੈਂ ਭਲਾ ਕਾਮਣੀ ਆ ਵੀ ਪਾਣੀ ਪੀ ਪੀ ਢਿੱਡ ਪੜਵਾਈ ਜਾਊਂ? ਆਪਦੀ ਗੱਲ ਤੇ ਨਾ ਹੀ ਚੰਗਾ।
ਨਹੀਂ ਨਹੀਂ ਭੂਆ ਜੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤਾਂ ਰੋਟੀ ਸਬਜ਼ੀ ਸਾਰਾ ਕੁਝ ਇੰਨਾ ਵਧੀਆ ਬਣਾਉਣੀ ਆ, ਤੁਹਾਨੂੰ ਹੀ ਨਹੀਂ ਵਧੀਆ ਲੱਗਿਆ।
ਨਾ ਹੁਣ ਤੇਰਾ ਕੀ ਮਤਲਬ ਹੈ ਵੀ ਮੈਂ ਬੇਹੀਆਂ ਸਬਜ਼ੀਆਂ ਖਾਵਾਂ? ਨਾਲੇ ਜੇ ਅਨਮੋਲ ਨੂੰ ਪਤਾ ਲੱਗ ਗਿਆ ਨਾ ਮੈਨੂੰ ਬੇਹੀ ਸਬਜ਼ੀ ਖਵਾਉਣੀ ਆ ਤੂੰ, ਤੇਰੀ ਗੁੱਤ ਨੂੰ ਚੰਗੀ ਤਰ੍ਹਾਂ ਗੇੜਾ ਦੇਊ ਉਹ।
ਭੂਆ ਜੀ, ਇਹ ਗੱਲ ਕਹਿ ਕੇ ਤਾਂ ਤੁਸੀਂ ਮੈਨੂੰ ਨਾ ਹੀ ਡਰਾਓ ਵੀ ਅਨਮੋਲ ਮੇਰੀ ਗੁੱਤ ਪੱਟੂਗਾ। ਇਹ ਕਿਹੜਾ ਪਹਿਲਾ ਦਿਨ ਆ, ਉਹ ਤਾਂ ਰੋਜ਼ ਦਾ ਹੀ ਇਹ ਕੁਝ ਚੱਲਦਾਗਾ।
ਜੇ ਤੇਰੇ ਲੱਛਣ ਇਹੋ ਜਿਹੇ ਨੇ ਤਾਂ ਹੀ ਆਹ ਕੁਛ ਹੁੰਦਾ ਹੈਗਾ। ਚੱਲ ਛੱਡ, ਐਂ ਕਰ ਮੈਨੂੰ 2000 ਰੁਪਈਆ ਦੇ, ਮੈਂ ਸ਼ਹਿਰ ਜਾਣਾ ਹੈਗਾ।
2000 ਰੁਪਇਆ? ਪਰ ਭੂਆ ਜੀ ਮੇਰੇ ਕੋਲ ਨਹੀਂ ਹੁੰਦੇ ਪੈਸੇ, ਸਾਰੇ ਪੈਸੇ ਅਨਮੋਲ ਕੋਲ ਹੀ ਹੁੰਦੇ ਆ। ਨਾਲੇ ਤੁਸੀਂ ਸ਼ਹਿਰ ਕੀ ਕਰਨ ਜਾਣਾ? ਜੇ ਕੋਈ ਚੀਜ਼ ਮੰਗਵਾਉਣੀ ਹੈ ਤਾਂ ਤੁਸੀਂ ਅਨਮੋਲ ਤੋਂ ਮੰਗਵਾ ਲੈਂਦੇ।
ਲੈ ਦੱਸ, ਨਹੀਂ ਬੰਦੇ ਨੂੰ 100 ਕੰਮ ਹੁੰਦੇ ਆ, ਹੁਣ ਭਲਾ ਮੈਂ ਤੈਨੂੰ ਦੱਸ ਕੇ ਜਾਊਂ ਵੀ ਮੈਂ ਕੀ ਲੈ ਕੇ ਆਉਣਾ? ਚੱਲ ਕੋਈ ਨਹੀਂ, ਮੇਰੇ ਕੋਲ ਭਾੜੇ ਜੋਗੇ ਤਾਂ ਪੈਸੇ ਹੈਗੇ ਹੀ ਨੇ, ਬਾਕੀ ਅਨਮੋਲ ਤੋਂ ਲੈ ਲੈਣੀ ਆ।
ਠੀਕ ਆ ਭੂਆ ਜੀ, ਰੋਟੀ ਤਾਂ ਖਾ ਜਾਓ, ਬਾਹਰ ਗਰਮੀ ਬਹੁਤ ਆ ਤੇ ਇਨਫੈਕਸ਼ਨ ਹੋ ਜੂ ਪੇਟ 'ਚ।
ਨੀ ਆਹੋ, ਤੂੰ ਤਾਂ ਐਂ ਚਾਹਣੀ ਐ ਵੀ ਇਹ ਬਿਮਾਰ ਹੋ ਜੇ। ਤੂੰ ਮੇਰੀ ਸੁੱਖ ਕਦੋਂ ਭਾਲਦੀ ਐ? ਤੈਨੂੰ ਤਾਂ ਇਹ ਬਿਮਾਰ ਹੋ ਜੇ ਇੱਥੋਂ ਤੁਰਦੀ ਲੱਗੇ।
ਮੈਂ ਤਾਂ ਦੇਖ ਲਿਆ, ਭੂਆ ਵੀ ਇਹਨਾਂ ਵੱਲ ਦੀ ਆ। ਮੈਂ ਤਾਂ ਭੂਆ ਦਾ ਇੰਨਾ ਕਰਦੀ ਆ, ਪਰ ਇਹ ਮੈਨੂੰ ਮਾੜੀ ਮਾੜੀ ਗੱਲ ਤੇ ਟੋਕੀ ਜਾਣਗੇ। ਪਤਾ ਨਹੀਂ ਹੋਰ ਮੇਰੀ ਕਿਸਮਤ 'ਚ ਕਿੰਨੇ ਕੁ ਛਿੱਤਰ ਖਾਣੇ ਲਿਖੇ ਹੋਏ ਆ।
ਲੈ ਭੈਣੇ, ਹੁਣ ਤਾਂ ਤੂੰ ਖੁਸ਼ ਐ ਇਸ ਘਰੇ, ਹੁਣ ਤਾਂ ਨਹੀਂ ਕੋਈ ਰੋਕ ਟੋਕ ਕਰਦਾ, ਮਾਸੀ ਤਾਂ ਨਹੀਂ ਕੁਛ ਕਹਿੰਦੀ?
ਵੀਰੇ, ਜਿਹਦੀ ਕਿਸਮਤ 'ਚ ਇੱਕ ਵਾਰ ਦੁੱਖ ਲਿਖੇ ਗਏ ਨਾ, ਉਹਦੀ ਕਿਸਮਤ 'ਚ ਫਿਰ ਸੁੱਖ ਕਿੱਥੇ? ਇਹ ਤਾਂ ਥੋੜੇ ਦਿਨ ਖੁਸ਼ ਰਹੇ, ਹੁਣ ਫੇਰ ਉਹੀ ਕੰਜਰ ਕਲੇਸ਼ ਸ਼ੁਰੂ ਕਰਤਾ।
ਹੁਣ ਕਾਹਦੇ ਲਈ ਭੈਣੇ? ਹੁਣ ਤਾਂ ਆਪਾਂ ਇਹਨਾਂ ਦੀ ਮੰਗ ਵੀ ਪੂਰੀ ਕਰਤੀ।
ਬਸ ਵੀਰੇ, ਇੱਕ ਆ ਜਵਾਕ ਨੂੰ ਨਹੀਂ ਜਰਦੇ, ਕਹਿੰਦੇ ਨੇ ਪਤਾ ਨਹੀਂ ਕਿਹਦਾ ਖੂਨ ਆ ਇਹ। ਦੋਨੇ ਮਾਂ ਪੁੱਤ ਇੱਕ ਬੋਲੀ ਬੋਲਦੇ ਆ।
ਨਾ ਸਾਲਿਓ, ਇਹ ਸੋਡਾ ਖੂਨ ਹੀ ਐ। ਮਾਸੀ ਸਿਆਣੀ ਬਿਆਣੀ ਹੋ ਕੇ ਇਹੋ ਜਿਹੀਆਂ ਗੱਲਾਂ ਕਰਦੀ ਐ।
ਬਸ ਵੀਰੇ, ਹੁਣ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਜਰ ਕਲੇਸ਼ ਚੱਲਦਾ। ਮੇਰੇ ਤੋਂ ਤਾਂ ਚੱਜ ਨਾਲ ਰੋਟੀ ਪਾਣੀ ਵੀ ਨਹੀਂ ਖਾ ਹੁੰਦਾ। ਜਦੋਂ ਘਰੇ ਕਲੇਸ਼ ਹੋਵੇ ਫਿਰ ਰੋਟੀ ਪਾਣੀ ਕਿੱਥੇ ਚੰਗਾ ਲੱਗਦਾ।
ਮਾਸੀ ਕਿੱਥੇ ਐ? ਅੱਜ ਮੈਂ ਉਹਦੇ ਨਾਲ ਗੱਲ ਕਰਕੇ ਹੀ ਜਾਊਂ। ਹੁਣ ਕੀ ਹੋ ਗਿਆ ਉਹਨਾਂ ਨੂੰ?
ਵੀਰੇ, ਮੰਮੀ ਤਾਂ ਨਾਨਕੇ ਗਏ ਹੋਏ ਆ ਤੇ ਭੂਆ ਆਈ ਹੋਈ ਆ ਸਾਡੇ ਕੋਲ, ਪਰ ਇਸ ਵਕਤ ਤਾਂ ਭੂਆ ਵੀ ਸ਼ਹਿਰ ਗਈ ਹੋਈ ਆ।
ਉਹ ਭੂਆ ਤਾਂ ਤੁਹਾਡੀ ਉਹੀ ਨਹੀਂ ਮਾਣ, ਇਹ ਤਾਂ ਮਾਸੀ ਦੇ ਵੀ ਉੱਤੋਂ ਦੀ ਲੱਗਦੀ ਐ।
ਹੋਰ ਵੀਰੇ, ਇਹਨਾਂ ਤਿੰਨਾਂ ਦੀ ਤਾਂ ਇੱਕ ਗੱਲ ਆ, ਮੰਮੀ ਨੇ ਆਪ ਹੀ ਫੋਨ ਕਰਕੇ ਸੱਦਿਆ ਭੂਆ ਨੂੰ ਵੀ ਮੈਂ ਨਾਨਕੇ ਚੱਲੀ ਆ ਤੇ ਤੂੰ ਆ ਜਾ।
ਕਿਉਂ, ਤੇਰੇ ਤੇ ਯਕੀਨ ਨਹੀਂ ਸੀ ਵੀ ਤੂੰ ਕੁਛ ਚੋਰੀ ਕਰ ਲੇਂਗੀ?
ਵੀਰੇ, ਜੇ ਯਕੀਨ ਹੀ ਹੋਵੇ ਇਹਨਾਂ ਨੂੰ ਮੇਰੇ ਤੇ, ਫਿਰ ਕਲੇਸ਼ ਕਾਹਨੂੰ ਹੋਵੇ? ਆ ਜਵਾਕ ਨੂੰ ਤਾਂ ਕੋਈ ਚੱਕਦਾ ਨਹੀਂ ਹੈਗਾ। ਆ ਭੂਆ ਦੀ ਗੱਲ ਹੀ ਸੁਣ ਲਓ, ਮੈਂ ਭੂਆ ਨੂੰ ਇੰਨਾ ਪਿਆਰ ਨਾਲ ਕਿਹਾ ਵੀ ਵਧੀਆ ਭੂਆ ਜੀ ਤੁਸੀਂ ਆ ਗਏ, ਘੱਟੋ ਘੱਟ ਆਹ ਜਵਾਕ ਦੀ ਤਾਂ ਸਾਂਭ ਸੰਭਾਲ ਕਰ ਲਿਆ ਕਰੋਗੇ। ਉੱਪਰ ਦੀ ਮੈਨੂੰ ਭੂਆ ਬੋਲਦੀ ਆ, ਆਖੇ ਮੈਂ ਲੋਕਾਂ ਦੇ ਜਵਾਕ ਚੱਕਣ ਦਾ ਠੇਕਾ ਥੋੜ੍ਹੀ ਲਿਆ।
ਲੈ, ਇਹ ਹੁਣ ਲੋਕਾਂ ਦਾ ਹੋ ਗਿਆ? ਕਹਿ ਦੇਣਾ ਸੀ ਤੇਰੇ ਭਤੀਜੇ ਦੀ ਔਲਾਦ ਹੀ ਐ।
ਕਿਹਾ ਸੀ ਵੀਰੇ ਮੈਂ ਤਾਂ, ਪਰ ਉਹ ਪੈਰਾਂ ਤੇ ਪਾਣੀ ਕਿੱਥੋਂ ਪੈਣ ਦਿੰਦੀ ਆ, ਉਹ ਤਾਂ ਮੰਮੀ ਤੋਂ ਵੀ ਚਾਰ ਰੱਤੀਆਂ ਉੱਪਰ ਹੀ ਆ।
ਮਾੜੀ ਗੱਲ ਐ ਇਹ ਤਾਂ ਭੈਣੇ ਫਿਰ। ਪਹਿਲਾਂ ਤੇਰੇ ਨਾਲ ਧੱਕਾ ਹੁੰਦਾ ਸੀ, ਹੁਣ ਇਹ ਆਪਦੇ ਜਵਾਕ ਨੂੰ ਵੀ ਆਪਣਾ ਨਹੀਂ ਮੰਨਦੇ।
ਬਸ ਵੀਰੇ, ਹੁਣ ਮੇਰੇ ਨਾਲ ਨਾਲ ਮੇਰੇ ਜਵਾਕ ਦੀ ਵੀ ਜੂਨ ਖਰਾਬ ਆ। ਇਸ ਜਨਮ 'ਚ ਤਾਂ ਹੁਣ ਸਾਨੂੰ ਦੋਵਾਂ ਮਾਂ ਪੁੱਤ ਨੂੰ ਕਦੇ ਸੁੱਖ ਨਹੀਂ ਮਿਲਦਾ।
ਨਹੀਂ ਭੈਣੇ, ਰੱਬ ਸਭ ਦੇਖਦਾ ਹੈ, ਆਪੇ ਠੀਕ ਹੋ ਜੂ। ਉਹਦੇ ਤਾਂ ਮਾਸੀ ਬੜੀ ਮਿੰਨਤਾਂ ਕਰਦੀ ਸੀ ਵੀ ਮਾਫ ਕਰ ਦੋ।
ਮਾਫੀ ਕਿੱਥੇ ਵੀਰੇ, ਉਹ ਤਾਂ ਇੱਕ ਡਰਾਮਾ ਰਚਿਆ ਸੀ ਇਹਨਾਂ ਨੇ। ਇਹੋ ਜਿਹੇ ਡਰਾਮੇ ਤਾਂ ਪਤਾ ਨਹੀਂ ਰੋਜ਼ ਕਿੰਨੇ ਕੁ ਕਰਦੇ ਆ।
ਨਾ ਫਿਰ ਲੜਾਈ ਕਿਹੜੀ ਗੱਲੋਂ ਆ ਹੁਣ? ਕੋਈ ਤਾਂ ਗੱਲ ਹੋਊ।
ਗੱਲ ਤਾਂ ਕੀ ਹੋਣੀ ਹੈ ਵੀਰੇ, ਆ ਭੂਆ ਕਿਸੇ ਨਾ ਕਿਸੇ ਚੀਜ਼ 'ਚ ਨੁਕਸ ਕੱਢਦੀ ਰਹਿੰਦੀ ਆ। ਕਦੇ ਦਾਲ ਸਬਜ਼ੀ 'ਚ ਕੱਢਤਾ, ਕਦੇ ਰੋਟੀ 'ਚ ਤੇ ਕਦੇ ਚਾਹ 'ਚ। ਉੱਪਰ ਦੀ ਹਾਲੇ ਮੈਨੂੰ ਕਹਿੰਦੀ ਆ ਵੀ ਤੇਰੀ ਮਾਂ ਨੇ ਕੁਛ ਸਿਖਾਇਆ ਨਹੀਂ ਤੈਨੂੰ।
ਆ ਭੂਆ ਵੀ ਨਾ ਦੂਜੇ ਦੇ ਘਰੇ ਆ ਕੇ ਕਲੇਸ਼ ਪਾਉਂਦੀ ਹੈਗੀ, ਆਪਦੇ ਘਰੇ ਪਤਾ ਨਹੀਂ ਕੀ ਕੁਛ ਹੁੰਦਾ ਹੋਊ।
ਵੀਰੇ, ਇਹਨਾਂ ਦੇ ਘਰ ਦਾ ਤਾਂ ਮੈਨੂੰ ਪਤਾ ਨਹੀਂ, ਬਸ ਇੰਨਾ ਜ਼ਰੂਰ ਪਤਾ ਵੀ ਇਹਨੇ ਆਪਦੀ ਨੂੰਹ ਦੀਆਂ ਸਿਫਤਾਂ ਤਾਂ ਕਰਨੀਆਂ ਹੀ ਕਰਨੀਆਂ ਨੇ, ਨਾਲ ਆਪਦੇ ਘਰ ਦੇ ਜਿਹੜੇ ਕੰਮ ਵਾਲੀ ਆ ਉਹਦੀਆਂ ਵੀ ਕਰਦੀ ਰਹਿੰਦੀ ਆ।
ਆ ਬੁੜੀਆਂ ਦਾ ਵੀ ਸਰੀ ਪਿਆ। ਜੇ ਆਪਣੀ ਮਾਂ ਇਹੋ ਜਿਹੀ ਹੁੰਦੀ, ਪਤਾ ਨਹੀਂ ਕੀ ਕੁਛ ਹੋਣਾ ਸੀ। ਤੇਰੀ ਭਾਬੀ ਤੇ ਮੰਮੀ ਨਾ ਮਾਮਾ ਧੀਆਂ ਬਣ ਕੇ ਰਹਿੰਦੀਆਂ, ਘਰ 'ਚ ਰੌਣਕ ਲੱਗੀ ਰਹਿੰਦੀ ਐ।
ਬਸ ਵੀਰੇ, ਇੱਥੇ ਤਾਂ ਸਭ ਕੁਝ ਉਲਟਾ। ਇੱਥੇ ਤਾਂ ਜਵਾਕ ਵੀ ਇਹਨਾਂ ਦੇ ਰੱਬ ਝੋਲੀ ਪਾ ਗਿਆ, ਪਰ ਇਹਨਾਂ ਨੂੰ ਸਾਹਮਣਾ ਹੀ ਨਹੀਂ ਆਇਆ। ਇਹ ਤਾਂ ਇਹਨੂੰ ਵੀ ਮੰਨਣ ਤੋਂ ਇਨਕਾਰ ਕਰਦੇ ਆ।
ਚੱਲ ਕੋਈ ਨਾ ਭੈਣੇ, ਹੁਣ ਮੈਂ ਚੱਲਦਾ।
ਨਹੀਂ ਵੀਰੇ, ਤੁਸੀਂ ਐਂ ਕਰੋ, ਆ ਬਹਿਣ ਨੂੰ ਫੜ ਕੇ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ।
ਚੱਲ ਭੈਣੇ, ਛੇਤੀ ਕਰੀ ਚੰਗੋ, ਮੈਂ ਲੇਟ ਹੋਈ ਜਾਂਦਾ।
ਹਾਂ, ਆ ਫੜੋ।
ਨਾ ਵੇਖ ਲੈ ਭਾਈ, ਮੈਨੂੰ ਤਾਂ ਇਹਦੇ ਕੰਮ ਧੰਦੇ ਜਮਾਂ ਹੀ ਨਹੀਂ ਪਸੰਦ, ਨਾ ਕੁਛ ਚੱਜ ਦਾ ਕਰਨਾ ਆਉਂਦਾ ਨਾ ਵਾਸਤਾ। ਤੈਨੂੰ ਵੀ ਬਥੇਰਾ ਕਲਪੀ ਸੀ ਮੈਂ ਵੀ ਮੇਰੀ ਦਰਾਣੀ ਦੀ ਰਿਸ਼ਤੇਦਾਰੀ 'ਚ ਏਡੀ ਸੋਹਣੀ ਸੁਨੱਖੀ ਕੁੜੀ ਐ, ਤੂੰ ਕਿਹੜਾ ਪੈਰਾਂ ਤੇ ਪਾਣੀ ਪੈਣ ਦਿੱਤਾ, ਇੱਕੋ ਹੀ ਲੱਤ ਤੇ ਗਿਆ। ਅਖੇ ਨਾ ਜੀ, ਮੈਂ ਤਾਂ ਇਸੇ ਨਾਲ ਹੀ ਵਿਆਹ ਕਰਾਉਂ।
ਉਹ ਕਾਹਨੂੰ ਭੂਆ, ਮੈਂ ਵੀ ਪੰਗੇ ਹੀ ਲੈ ਲਿਆ, ਹੋਰ ਹੀ ਸਿਆਪਾ ਖੜਾ ਹੋ ਗਿਆ।
ਹਾਂ, ਸਿਆਪਾ ਤਾਂ ਆਪੇ ਹੀ ਗਲ ਪਾ ਲਿਆ। ਹੁਣ ਗਾਹਾਂ ਇੱਕ ਜਵਾਕ ਹੋ ਗਿਆ, ਨਾ ਇੱਧਰ ਦਾ ਨਾ ਉੱਧਰ ਦਾ।
ਚੱਲ ਛੱਡ ਭੂਆ ਤੂੰ ਇਹਨਾਂ ਗੱਲਾਂ ਨੂੰ, ਜਿਹੜਾ ਕੰਮ ਕਰਨਾ ਸੀ ਉਹ ਹੋਇਆ ਕਿ ਨਾ?
ਵੇ ਉਹ ਤਾਂ ਕੰਮ ਹੋ ਗਿਆ, ਹੁਣ ਤੂੰ ਦੇਖਦਾ ਜਾਈਂ, ਮੈਂ ਜਾਣਾ ਜਾਂ ਮੇਰਾ ਕੰਮ ਜਾਣੇ। ਸਕੀਮ ਤਾਂ ਮੈਂ ਇਹੀ ਜੀ ਲੜਾਈ ਹੈ ਨਾ, ਤੂੰ ਵੀ ਹੈਰਾਨ ਰਹਿ ਜਾਏਗਾ।
ਚੱਲ ਆਹ ਤਾਂ ਵਧੀਆ ਕੀਤਾ ਭੂਆ, ਨਹੀਂ ਸਾਨੂੰ ਮਾਂ ਪੁੱਤਾਂ ਨੂੰ ਕਿੱਥੇ ਕੋਈ ਗੱਲ ਔੜਨੀ ਸੀ।
ਵੇ ਸਕੀਮ ਤਾਂ ਸਾਡੀ ਦੋਹਾਂ ਦੀ ਸੀ, ਤਾਂ ਹੀ ਤਾਂ ਉਹ ਤੇਰੇ ਨਾਨਕੇ ਗਈ ਐ। ਉਹਨੂੰ ਮੈਂ ਹੀ ਕਿਹਾ ਸੀ ਵੀ ਤੂੰ 2-4 ਦਿਨ ਟਲ ਜਾ।
ਚੱਲ ਵਧੀਆ ਕੀਤਾ ਭੂਆ, ਚੀਜ਼ ਤਾਂ ਥਾਂ ਟਿਕਾਣੇ ਰੱਖਤੀ ਸੀ ਨਾ, ਪਤਾ ਤਾਂ ਨਹੀਂ ਲੱਗਿਆ ਉਹਨੂੰ?
ਵੇ ਮੈਂ ਪਤਾ ਲੱਗਣ ਦਿੰਨੀ ਐ ਇਹਨੂੰ, ਹੁਣ ਦੇਖੀ ਕਿਵੇਂ ਨਜ਼ਾਰਾ ਆਊਗਾ। ਮੈਨੂੰ ਤਾਂ ਉਦੋਂ ਦਾ ਹੀ ਇਹਦੇ ਤੇ ਚੀ ਚੜੀ ਪਈ ਸੀ, ਆਉਂਦੀ ਨਹੀਂ ਮੈਨੂੰ ਨੌਕਰਾਣੀ ਬਣਾ ਲਿਆ, ਕਿਵੇਂ ਹੁਕਮ ਚਲਾਉਂਦੀ ਸੀ ਮੇਰੇ ਤੇ।
ਹੋਏ ਤਾਂ ਐਂ ਕਰਦੀ ਆ ਭੂਆ, ਮੈਂ ਤਾਂ ਸੋਚ ਲਿਆ ਸੀ ਵੀ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਹੋਏ ਤਾਂ ਇਹਦੇ ਮਾਂ ਪਿਓ ਆ ਗਏ ਤਾਂ ਵਿਆਹ ਕਰਾਉਣਾ ਪੈ ਗਿਆ ਮੈਨੂੰ ਇਹਦੇ ਨਾਲ।
ਤੁਹਾਨੂੰ ਵੀ ਕੁਛ ਔੜਿਆ ਨਹੀਂ, ਤੁਸੀਂ ਕਹਿ ਦਿੰਦੇ ਵੀ ਭਾਈ ਤੁਹਾਡੀ ਕੁੜੀ ਜ਼ਬਰਦਸਤੀ ਕਰਦੀ ਐ, ਮੈਂ ਨਹੀਂ ਵਿਆਹ ਕਰਾਉਣਾ ਇਹਦੇ ਨਾਲ।
ਭੂਆ ਮੰਮੀ ਨਹੀਂ ਮੰਨੀ, ਆਖੇ ਕੁੜੀ ਪ੍ਰੈਗਨੈਂਟ ਐ, ਊਈਂ ਡਰ ਗਈ ਉਹ ਤਾਂ।
ਵੀ ਚੱਲ ਤੇਰੀ ਮਾਂ ਤਾਂ ਡਰ ਗਈ ਸੀ, ਤੂੰ ਤਾਂ ਨਹੀਂ ਸੀ ਅਨਪੜ੍ਹ, ਤੂੰ ਤਾਂ ਪੜ੍ਹਿਆ ਲਿਖਿਆ ਸੀ, ਤੂੰ ਜਵਾਬ ਦੇ ਦਿੰਦਾ। ਪਹਿਲਾਂ ਜਵਾਕ ਵਾਲੇ ਫਾਹਾ ਵਢਾਉਂਦਾ, ਮਗਰੋਂ ਮੁੱਕਰ ਜਾਂਦਾ।
ਹੋਇਆ ਤਾਂ ਸੋਚਿਆ ਹੀ ਨਹੀਂ ਭੂਆ, ਜੇ ਤੂੰ ਆਹ ਸਕੀਮ ਉਦੋਂ ਦੇ ਦਿੰਦੀ ਮੈਂ ਕਾਹਨੂੰ ਵਿਆਹ ਕਰਾਉਂਦਾ।
ਵੇ ਉਦੋਂ ਕਿੱਥੇ ਮੈਂ ਤੁਹਾਨੂੰ ਆਹ ਸਕੀਮ ਦੇ ਦਿੰਦੀ, ਤੈਨੂੰ ਪਤਾ ਮੈਂ ਤਾਂ ਆਪ ਹੀ ਆਪਦੇ ਘਰੇ ਔਖੀ ਸੀ। ਤੇਰਾ ਫੁੱਫੜ ਇੰਨਾ ਢਿੱਲਾ ਸੀ, ਉਹ ਮੰਜੇ ਤੇ ਪਿਆ ਸੀ, ਉਹਨੂੰ ਛੱਡ ਕੇ ਕਿਵੇਂ ਆਉਂਦੀ?
ਭੂਆ ਹੁਣ ਤਾਂ ਗਲ ਪਿਆ ਢੋਲ ਵਜਾਉਣਾ ਹੀ ਪਊ, ਨਿੱਤ ਦਾ ਕਲੇਸ਼ ਆ ਸਾਲਾ।
ਚੱਲ ਕੋਈ ਨਾ, ਤੂੰ ਹੁਣ ਨਾ ਫਿਕਰ ਕਰ, ਹੁਣ ਤਾਂ ਤੇਰੀ ਭੂਆ ਹਾਜ਼ਰ ਹੈ ਤੇਰੇ ਕੋਲੇ, ਤੂੰ ਹੁਣ ਦੇਖਦਾ ਜਾਈਂ ਕੀ ਕਰਦੀ ਆ ਮੈਂ।
ਬਸ ਫਿਰ ਭੂਆ ਚੱਕ ਦੇ ਫੱਟੇ, ਮੈਂ ਤੇਰੇ ਨਾਲ ਆ।
ਆਏ ਤਾਂ ਮੈਨੂੰ ਯਕੀਨ ਹੈ ਮੇਰੇ ਭਤੀਜੇ ਤੇ ਵੀ ਤੂੰ ਮੈਥੋਂ ਬਾਹਰ ਨਹੀਂ। ਨਾਲੇ ਇੱਕ ਗੱਲ ਸੁਣ ਮੇਰੀ, ਤੂੰ ਨਾ ਹੁਣ 2 ਘੰਟੇ ਘਰੋਂ ਬਾਹਰ ਟਲ ਜੀ, ਆਪਦੇ ਕਿਸੇ ਦੋਸਤ ਕੋਲੇ ਵਗ ਜੀ, ਮੈਂ ਮਗਰੋਂ ਇਹਦੇ ਨਾਲ ਆਪੇ ਗੱਲ ਕਰ ਲੂੰ।
ਚੱਲ ਠੀਕ ਆ ਭੂਆ, ਮੈਂ ਤਾਂ ਹੁਣੀ ਜਾਣਾ ਫਿਰ, ਨਾਲੇ ਮੋਟਰਸਾਈਕਲ 'ਚ ਤੇਲ ਪਵਾ ਲਿਆਉਂਗਾ। ਤੂੰ ਕਰਦੇ ਕੰਮ ਆਪਦਾ।
ਵੇ ਆਏ ਨਾ ਹੋਵੇ ਕਿਤੇ ਉੱਥੇ ਹੀ ਸਦੀਆਂ ਲਾ ਆਵੇਂ, ਮਗਰੋਂ ਕਿਤੇ ਮੇਰੀ ਗੁੱਤ ਪੱਟ ਦੇ।
ਉਹ ਨਾ ਨਾ ਭੂਆ, ਇੰਨੇ ਵਾਲੀ ਕਿੱਥੇ ਆ ਇਹ, ਕੋਈ ਨਾ ਮੈਂ ਆਪੇ ਆ ਜਾਊਂਗਾ ਟਾਈਮ ਤੇ।
ਬਸ ਆ ਜੀ ਭਤੀਜਿਆ।
ਕੋਈ ਨਾ ਭੂਆ, ਮੈਂ ਚੱਲਦਾ।
ਤੂੰ ਦੇਖਦਾ ਜਾ ਤੇਰੀ ਭੂਆ ਇਹਦਾ ਕੀ ਹਾਲ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੇ ਰਿਸ਼ਤੇਦਾਰਾਂ 'ਚ ਤੇ ਆਪਣੇ ਮਿੱਤਰਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਬਾਈ ਵੀਡੀਓ ਤੇ, ਤੁਹਾਡੇ ਕਰਕੇ ਵੀਡੀਓ ਬਣਾਈ ਦੀ ਆ, ਤੁਹਾਡੇ ਕਰਕੇ ਨਵੇਂ-ਨਵੇਂ ਕਨਸੈਪਟ ਲਿਆਂਦੇ ਜਾਂਦੇ ਆ। ਤੇ ਜਿਨ੍ਹਾਂ ਨੇ ਬਾਈ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਪਰਮਜੀਤ ਕੌਰ, ਮਨਪ੍ਰੀਤ ਸਿੰਘ, ਮਨਜਿੰਦਰ ਸਿੰਘ, ਮਾਧੂ ਝੰਬ, ਰੁਬਿੰਦਰ ਕੌਰ, ਮਨਪ੍ਰੀਤ ਕੌਰ, ਹਰਜਿੰਦਰ ਕੌਰ, ਗੁਰਦੀਪ ਸਿੰਘ, ਲਖਵਿੰਦਰ ਕੌਰ, ਮਿਆਨ ਮੁਦਸਿਰ, ਪਰਮਜੀਤ ਕੌਰ, ਜਸ PBX3, Swaranjit Kaur, Bathinda TV, Rajinder Kaur, Manjeet Kaur Waraich, Mian Mudassir, Gurpreet Sidhu, Amneet, Gurpreet Sidhu, Lakhwinder Jatt Punjabi, Gurpreet Gopi, Meenu Goyal, Karamvir Kaur, Nisha Dil, Param Guru, Sidhu Sidhu, Navya Sharma, Sukhwinder Singh, Jobanpreet, Jagsir Bainiwal, Meenakshi Garg, Shivcharan Dhaliwal, Mani Setia, Lakhwinder, Ramandeep, Gagan Sidhu, Gurdeep Singh, Prince Boss, Neetu Kainth, Mehak Chaudhary, Parveen Dhiman, Jori Athwal, Jagroop Mann, Swaran Kaur, Pardeep Kaur, Kismat Kaur, Ladi Aulakh, Manjinder Singh, Malkit Chhanna, Punjabi Sahit, Gurpreet, Paramjit Kaur, Kamal Kaur, Narinder Singh, Sukh Kaili, Pavi Bhangu, Sandeep Arora, Rahi, Jaswinder Kaur, Gurinder Kaur, Paramjit Kaur, Jas Bains, Sangeeta Saini, Nirmala Devi, Jaswinder Kaur, Jaswinder Kaur, Gaganpreet Dhaliwal, Mann Sahib, Jatinder Bassi, Ranveer Gill, Hardeep Dharmi, Hasan Khan, Jagtar Singh Bainiwal, Charanjit Kaur, Hardeep Dharmi, Saibi steel Saibi, ਗੁਨੀਤ, ਹੈਪੀ ਬਰਾੜ, ਸਿਮਰ ਗੁਰਜੋਤ, ਰਾਣਾ ਸਿੰਘ। ਹਾਂਜੀ ਬਾਈ, ਜਿਨ੍ਹਾਂ ਨੇ ਆਪਣੀ ਇਸ ਵੀਡੀਓ ਤੇ ਕੋਈ ਕਮੈਂਟ ਕਰਨਗੇ, ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ। ਵੱਧ ਤੋਂ ਵੱਧ ਤੇ ਵਧੀਆ ਤੋਂ ਵਧੀਆ ਕਮੈਂਟ ਕਰਿਓ, ਅਗਲੀ ਵੀਡੀਓ 'ਚ ਤੁਹਾਡੇ ਵੀ ਨਾਮ ਬੋਲਾਂਗੇ। ਦੱਸੋ ਫਿਰ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਨਵੇਂ ਤੋਂ ਨਵੇਂ ਕਨਸੈਪਟ ਤੁਹਾਡੇ ਵਾਸਤੇ ਲਿਆਉਂਦੇ ਰਹਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਨੂੰ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਦੱਸਿਓ ਫਿਰ ਕਿੱਦਾਂ ਦੀ ਲੱਗੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।